ਸਮਰਾਲਾ ਵਿਖੇ ਰਾਤ ਦੇ 8:30 ਵਜੇ ਪਿੰਡ ਬਾਲਿਓ ਨਜ਼ਦੀਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਪਿੰਡ ਬਾਲਿਓ ਦੇ ਨਜ਼ਦੀਕ ਇੱਕ ਆਲਟੋ ਕਾਰ ਵਿੱਚ ਸਵਾਰ ਚਾਰ ਵਿਅਕਤੀਆਂ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਦੱਸ ਦਈਏ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕਰੀਬ 25,000 ਰੁਪਏ ਲੁੱਟ ਦੀ ਘਟਨਾ ਨੂੰ ਜਿਹੜਾ ਹੈ ਅੰਜਾਮ ਦਿੱਤਾ ਹੈ ਤੇ ਦੱਸ ਦਈਏ ਉਸ ਤੋਂ ਬਾਅਦ ਫਰਾਰ ਹੋ ਗਏ ਨੇ। ਤੇ ਉੱਥੇ ਹੀ ਜ਼ਖਮੀ ਨੌਜਵਾਨ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਦੇਖਦੇ ਹੋਏ ਚੰਡੀਗੜ੍ਹ ਦੇ 32 ਸੈਕਟਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਹੈ। ਤੇ ਉੱਥੇ ਹੀ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦੇ ਦੋਨੇ ਗੁੱਟ, ਪੈਰ, ਸਿਰ ਅਤੇ ਪੱਟ ਤੇ ਬੁਰੀ ਤਰ੍ਹਾਂ ਦੇ ਨਾਲ ਵਾਰ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਤੇ ਘਟਨਾ ਦਾ ਪਤਾ ਚੱਲਦੇ ਹੀ ਸਮਰਾਲਾ ਪੁਲਿਸ ਦੀ ਟੀਮ ਸਮਰਾਲਾ ਸਿਵਲ ਹਸਪਤਾਲ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ। ਤੇ ਉੱਥੇ ਹੀ ਕੌਂਸਲਰ ਸੇਵਾ ਸਿੰਘ ਨੇ ਦੱਸਿਆ ਹੈ ਕਿ ਨੌਜਵਾਨ ਗਗਨਦੀਪ ਗੋਪੀ, ਜੋ ਕਿ ਮਾਛੀਵਾੜਾ ਸਾਹਿਬ ਵਿਖੇ ਮੀਟ ਦੀ ਦੁਕਾਨ ਕਰਦਾ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਨੂੰ ਜਦੋਂ ਉਹ ਆਪਣੇ ਘਰ ਵਾਪਸ ਆਉਣ ਦੇ ਲਈ ਮੋਟਰਸਾਈਕਲ ਤੇ ਸਮਰਾਲਾ ਵੱਲ ਨੂੰ ਆਉਣ ਲੱਗਿਆ ਤਾਂ ਜਦੋਂ ਉਸਨੇ ਪਿੰਡ ਬਾਲਿਓ ਦੇ ਨਜ਼ਦੀਕ ਪਹੁੰਚਿਆ ਤਾਂ ਉਸਦੇ ਪਿੱਛੇ ਜਿਹੜੀ ਹੈ ਇੱਕ ਆਲਟੋ ਕਾਰ ਵਿੱਚ ਸਵਾਰ ਚਾਰ ਲੁਟੇਰਿਆਂ ਨੇ ਉਸਦੇ ਮੋਟਰਸਾਈਕਲ ਨੂੰ ਪਿੱਛੋਂ ਤੱਕ ਟੱਕਰ ਮਾਰ ਦਿੱਤੀ ਤੇ ਫਿਰ ਲੁੱਟ ਖੋਹ ਦੀ ਘਟਨਾ ਨੂੰ ਜਿਹੜਾ ਅੰਜਾਮ ਦੇਣ ਦੇ ਲਈ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਵੀ ਕੀਤਾ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਹੈ। ਤੇ ਨੌਜਵਾਨ ਦੀ ਹਾਲਤ ਦੀ ਜੇਕਰ ਗੱਲ ਕਰੀਏ ਤਾਂ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਤੇ ਇਸ ਘਟਨਾ ਤੋਂ ਬਾਅਦ ਸਮਰਾਲਾ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਪੁਲਿਸ ਲੁਟੇਰਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦੀ ਗੱਡੀ ਨੂੰ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਇਹ ਹੈ ਜੀ, ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ ਗੋਪੀ ਕਹਿੰਦੇ ਆ ਉਹਨੂੰ, ਤੇ ਇਹ ਆਪਣੀ ਦੁਕਾਨ ਕਰਦੇ ਉੱਥੇ ਮਾਛੀਵਾੜਾ ਸਾਹਿਬ, ਚਿਕਨ ਦੀ, ਮੇਰੇ ਖਿਆਲ ਮੀਟ ਦੀ ਆ। ਤੇ ਉੱਥੋਂ ਕੰਮ ਤੋਂ ਜਦੋਂ ਇਹ ਵਾਪਸੀ ਆ ਰਿਹਾ ਸੀ ਕੋਈ 9 ਵਜੇ ਦੇ ਕਰੀਬ, ਤੇ ਪਿੰਡ ਬਾਲਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੁੱਟ ਗਏ ਤੇ ਹਮਲਾ ਕਰਕੇ ਗੁੱਝੀਆਂ ਸੱਟਾਂ ਮਾਰੀਆਂ, ਟੱਕ ਟੁੱਕ ਕਾਫੀ ਮਾਰੇ ਟਕੂਏ ਨਾਲ। ਤੇ ਜਿਹੜੇ ਉਹਦੇ ਕੋਲ ਪੈਸੇ ਸੀਗੇ ਕੋਈ 20-25 ਹਜ਼ਾਰ, ਸ਼ਾਇਦ ਵੱਧ ਵੀ ਹੋਵੇ, ਇਹ ਵੀ ਨਹੀਂ ਪਤਾ, ਉਹ ਲੁੱਟ ਖੋਹ ਕਰਕੇ ਜਿਹੜੇ ਉਹ ਭੱਜ ਗਏ। ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕਲ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤਾਂ ਉਹ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪੀਟਲ ਸਮਰਾਲਾ ਲਿਆਏ ਸੀ। ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟ੍ਰੀਟਮੈਂਟ ਕਰਕੇ ਉਸ ਤੋਂ ਬਾਅਦ 32 ਰੈਫਰ ਕਰਤਾ ਜੀ।
ਕਿੱਥੇ ਦਾ ਰਹਿਣਾ ਹੈ?
ਇਹ ਨੇੜੇ IT Samrala ਜੀ, ਵਾਰਡ ਨੰਬਰ 15। ਹਾਂਜੀ ਹਾਂਜੀ ਹਾਂਜੀ, ਮੈਰਿਡ ਆ, ਮੈਰਿਡ।
ਕਿਹੇ ਜਿਹੇ ਹਾਲਾਤ ਨੇ?
ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ। ਜਿਹੜਾ ਵਿਚਾਰਾ ਇੰਨੀ ਰਾਤ ਨੂੰ ਉੱਥੋਂ ਦੁਕਾਨ ਬੰਦ ਕਰਕੇ ਆ ਰਿਹਾ, ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ।
ਸੱਟਾਂ ਕਿੱਥੇ ਕਿੱਥੇ ਨੇ ਜੀ?
ਸੱਟਾਂ ਕਾਫੀ ਗੰਭੀਰ ਨੇ ਜੀ। ਇੱਕ ਤਾਂ ਦੋਏ ਗੁੱਟ ਨੇ ਜਿਹੜੇ, ਉਹਨਾਂ ਦੇ ਜ਼ਿਆਦਾ ਲੱਗੀ, ਉਹ ਗੁੱਟ ਦਾ ਇੱਕ ਤਰ੍ਹਾਂ ਦੇ ਮੁੜੇ ਪਏ ਨੇ, ਲੱਤ ਦੇ ਵੀ ਮਾਰੇ ਉਹਨਾਂ ਦਾ, ਸਿਰ 'ਚ ਵੀ ਮਾਰਿਆ, ਕਾਫੀ ਜ਼ਿਆਦਾ ਨੇ।
ਹਾਂ। ਦੁਸ਼ਮਣੀ ਦਾ ਮਾਮਲਾ ਹੋ ਸਕਦਾ ਜੀ?
ਨਹੀਂ, ਦੇਖੋ, ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ, ਇਹ ਤੇ ਇਨਕੁਆਰੀ 'ਚ ਲੱਗੂ ਪਤਾ, ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ।
ਮਾਮਲਾ, ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਾਛੀਵਾੜੇ ਤੋਂ ਆ ਰਿਹਾ ਸੀ। ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਨੇ, ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ। ਤੇ ਉਹਦੇ ਕੋਲ 15-20 ਹਜ਼ਾਰ ਰੁਪਈਆ ਸੀਗਾ, 25 ਵੀ ਹੋ ਸਕਦਾ ਸ਼ਾਇਦ, ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋਹ ਕੇ ਲੈ ਗਏ। ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ, ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ। ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ 'ਚ ਰੈਫਰ ਕਰਤਾ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੀ ਲੱਗਦਾ ਜੀ।
ਆਪਣੇ ਕਿਹੜੇ ਵਾਰਡ ਦੀ ਗੱਲ ਹੈ, ਕਿੱਥੇ?
ਵਾਰਡ ਨੰਬਰ 15, ਨੇੜੇ IT ਦਾ।
ਕਿੰਨੀਆਂ ਕੇ ਸੱਟਾਂ ਨੇ?
ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ, ਲੱਤਾਂ ਤੇ ਲੱਗੀ ਹੋਈ ਆ, ਸਿਰ 'ਚ ਵੀ ਲੱਗੀ ਹੋਈ ਆ ਇੱਕ।
ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ?
ਇਹ ਤਕਰੀਬਨ ਚਾਰ ਕੁ ਬੰਦੇ ਦੱਸੇ ਜਾਂਦੇ ਨੇ।
ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਸੀਗੇ ਉਹ ਹਮਲਾ ਕਰਨ ਵਾਲੇ?
ਔਨ the spot ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ, ਬਾਕੀ ਤਾਂ ਜੋ ਇਨਕੁਆਰੀ ਹੋਊਗੀ ਉਹ 'ਚ ਪਤਾ ਲੱਗ ਜੂਗਾ।
ਕਿੱਥੇ ਦੀ ਘਟਨਾ ਹੈ ਜੀ ਇਹ?
ਇਹ ਬਾਲਿਆਂ ਦੇ ਕੋਲ ਦੀ ਘਟਨਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਤਕਰੀਬਨ 8:30 9 ਵਜੇ ਦੀ ਗੱਲ ਹੈ ਜੀ।
ਡਾਕਟਰ ਅਮਰਪ੍ਰੀਤ ਕੌਰ।
ਜਿਹੜਾ ਇੱਕ ਕੇਸ ਆਇਆ ਸੀਗਾ, ਉਹਨੇ ਹਮਲਾ ਵਗੈਰਾ ਹੋਇਆ ਸੀ, ਉਹ ਕੀ ਮਾਮਲਾ ਸੀਗਾ?
ਪੇਸ਼ੈਂਟ ਦਾ ਨਾਮ ਸੀਗਾ ਰਵੀ। ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ 'ਚ ਲੜਾਈ ਹੋਈ ਆ। ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਹੋਈਆਂ ਸੀ ਤੇ ਮਸਲ ਡੀਪ ਸੀਗੇ ਵੂੰਡ, ਦੋਨੋਂ ਸੀਰੀਅਸ ਸੀਗੇ, ਪੇਸ਼ੈਂਟ ਰੈਫਰ ਕਰਤਾ। ਥੋੜੀਆਂ ਬਹੁਤੀਆਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ, ਇੱਕ ਲੱਤ ਤੇ ਵੀ ਸੀਗੀ, ਬਟ ਸੀਰੀਅਸ ਜਿਹੜੇ ਸੀ ਦੋਨੇ ਗੁੱਟ ਤੇ ਸੀਗੇ।
ਕੀ ਲੱਗਦਾ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀਤਾ ਗਿਆ?
ਮਤਲਬ ਮੋਸਟ ਪ੍ਰੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ, ਆਫਟਰ ਇਨਵੈਸਟੀਗੇਸ਼ਨ ਸੀ ਕਲੀਅਰ ਹੋਊਗਾ।